ਦਿੱਲੀ ਬਾਰਡਰ ਤੇ ਚੱਲੇ ਕਿਸਾਨ ਆंदोलਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇਣ ਦਾ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ। 3 ਸਾਲ ਦੇ ਫਰਕ ਬਾਅਦ ਅੱਜ ਇਹ ਵਾਅਦਾ ਪੂਰਾ ਕੀਤਾ ਗਿਆ ਹੈ। ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ 7 ਕਿਸਾਨ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਹਨ। ਜਿਸ ਤੋਂ ਬਾਅਦ ਕਿਸਾਨ ਪਰਿਵਾਰ ਸਰਕਾਰ ਦਾ ਧੰਨਵਾਦ ਕਰ ਰਹੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਨਾਲ ਜੋ ਵਾਅਦਾ ਕੀਤਾ ਸੀ ਅੱਜ ਪੂਰਾ ਹੋਇਆ ਹੈ। ਬਿਲਕੁਲ ਜਿਹੜੇ ਆਪਾਂ ਸਾਰੇ ਦੇਖਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਕਿਸਾਨੀ ਨੂੰ ਲੈ ਕੇ ਜਿਹੜੇ ਭਾਜ ਭਾਜੀ ਕੇਂਦਰ ਸਰਕਾਰ ਨੇ ਜਿਹੜੇ ਕੋਸਟ ਰਾਈਟ ਲੈ ਕੇ ਆਏ ਸੀਗੇ ਉਹਦੇ ਖਿਲਾਫ ਜਿਹੜਾ ਕਿਸਾਨੀ ਸੰਘਰਸ਼ ਚੱਲਦਾ ਰਿਹਾ ਸੋ ਉਹਦੇ ਵਿੱਚ ਜਿਹੜੇ ਸਾਡੇ ਸੈਂਕੜੇ ਕਿਸਾਨ ਸੀ ਜਿਹੜੇ ਉਹ ਹਾਦਸਾ ਪਾਗੇ ਸੀਗੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ مالی ਮਦਦ ਜਾਂ ਉਹਨਾਂ ਨੂੰ ਜਿਹੜੀ ਇੱਕ ਨੌਕਰੀ ਹੈ ਜਿਹੜਾ ਰੋਜ਼ਗਾਰ ਆ ਜਿਹੜਾ ਦੇਣ ਦਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਟਾਈਮ ਟੂ ਟਾਈਮ ਜਿਹੜਾ ਦਿੱਤਾ ਜਾ ਰਿਹਾ ਸੋ ਜਿਹੜੇ ਪੈਂਡਿੰਗ ਕੇਸ ਸੀਗੇ ਅੱਜ ਮੇਰੇ ਹਲਕੇ ਦੇ ਜਿਹੜੇ ਤਕਰੀਬਨ 8 ਕੇਸ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜੀ ਡੈਥ ਹੋ ਗਈ ਹੈ ਤੇ ਉਹਦਾ ਦੁਬਾਰਾ ਕੇਸ ਜਿਹੜਾ ਬਣਨਾ ਤੇ ਅੱਜ 7 ਜਣਿਆਂ ਨੂੰ ਜਿਹੜਾ ਅਸੀਂ ਜਿਹੜੇ ਉਹਨਾਂ ਨੂੰ ਲੈਟਰ ਜਿਹੜੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਨੇ ਸੋ ਜਿਨ੍ਹਾਂ ਨੂੰ ਵੱਖ-ਵੱਖ ਜਿਹੜੇ ਵਿਭਾਗਾਂ ਦੇ ਵਿੱਚ ਕੋਈ ਬਤੌਰ ਸੇਵਾਦਾਰ ਜਾਂ ਬੇਲਦਾਰ ਜਿਹੜੀ ਤਰਜਾਚਾਰ ਦੀਆਂ ਜਿਹੜੀਆਂ ਪੋਸਟਾਂ ਦੇ ਅੱਜ ਉਹਨਾਂ ਨੂੰ ਜਿਹੜੇ ਉਹਨਾਂ ਦੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਗਏ ਇੱਕ ਕੀ ਰੈਗੂਲਰ ਬੇਸ ਤੇ ਰੱਖेंगे ਨੇ ਜਾਂ ਕੰਟਰੈਕਟ ਬੇਸ ਤੇ ਨੇ ਕੋਈ ਰੈਗੂਲਰਲੀ ਗਵਰਨਮੈਂਟ ਜਿਹੜੀਆਂ ਨੌਕਰੀਆਂ ਨੇ ਔਰ ਇਹਨਾਂ ਦਾ ਪਰੋਫੈਸ਼ਨਲ ਪੀਰੀਅਡ ਪ੍ਰੋਪਰ ਜਿਹੜਾ ਟਾਈਮ ਸੋ ਇਹ ਸਾਰੇ ਉਹਨਾਂ ਨੂੰ ਕਿਉਂਕਿ ਜਿਹੜੀਆਂ ਉਹ ਸਿਖਾ ਦਿੱਤਾ ਸੀਗੀਆਂ ਜਿਨ੍ਹਾਂ ਨੇ ਆਪਣੇ ਲੋਕਾਂ ਲਈ ਕਿਸਾਨੀ ਲਈ ਜਿਹੜੀਆਂ ਸਾਧ ਤਾਂ ਪਾਈਆਂ ਨੇ ਉਹ ਬਹੁਤ ਵੱਡੀਆਂ ਸੀਗੀਆਂ ਸੋ ਉਹਨਾਂ ਨੂੰ ਨਹੀਂ ਅਸੀਂ ਜਿਹੜਾ ਅਨ ਦੇਖਿਆ ਜਾ ਭਲਾਇਆ ਜਾ ਸਕਦਾ ਪਰ ਇੱਕ ਜਿਹੜੀ ਛੋਟੀ ਜੀ ਕੋਸ਼ਿਸ਼ ਹੈ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਕੋਈ مالی ਮਦਦ ਜਾਂ ਉਹਨਾਂ ਨੂੰ ਕਿਰੋਜਗਾਰ ਦਾ ਇੱਕ ਜ਼ਰੀਆ ਮਿਲ ਗਿਆ ਕਿ ਉਹ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਿਹੜਾ ਕਰ ਸਕਦੇ ਨੇ ਸੋ ਅੱਗੇ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਵੀ ਕੋਈ ਅੱਗੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਗੀ ਸੋ ਅਸੀਂ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੇ ਨਾਲ ਰਹਿਾਂਗੇ ਤੇ ਜਿਹੜੇ ਕੁਝ ਜਿਹੜੇ ਪੈਂਡਿੰਗ ਜਿਹੜੇ ਕੇਸ ਆ ਕਿ ਨੇ ਜਿਹੜੇ ਕਿ ਮੈਨੂੰ ਪਹਿਲਾਂ ਕਿਸਾਨ ਜੱਥੇ ਵੱਲੀਆਂ ਵੀ ਮਿਲੀਆਂ ਸੀ ਤੇ ਅੱਜ ਵੀ ਜਿਹੜੇ ਉਹ ਸਾਥੀ ਆਏ ਆ ਸੋ ਜਿਹੜੇ ਰਹਿ ਗਏ ਨੇ ਪੈਂਡਿੰਗ ਉਹਨਾਂ ਨੂੰ ਵੀ ਬੜੀ ਜਲਦੀ ਅਸੀਂ ਜਿਹੜੀ ਉਹਨੂੰ ਜਿਹੜੀ ਬੜੀ ਜਲਦੀ ਉਹਨਾਂ ਨੂੰ ਜਿਹੜਾ ਕਾਰਵਾਈ ਪੂਰੀ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੇ ਚਾਈਨ ਕਿੰਨੀਆਂ ਐਪਲੀਕੇਸ਼ਨ ਜਿਹੜੇ ਹਾਲੇ ਪੈਂਡਿੰਗ ਨੇ ਕਿੰਨੇ ਟੋਟਲ ਜਿਹੜੇ ਕੇਸ ਆਏ ਹੋਏ ਅ ਤਕਰੀਬਨ ਜਿਹੜੀਆਂ ਸਾਡੇ ਅਕੋਰਡਿੰਗ ਜਿਹੜੀਆਂ ਤਕਰੀਬਨ 15 ਤੋਂ 16 ਹੈਗੀਆਂ ਨੇ ਬਾਕੀ ਕੁਝ ਜਿਹੜੀਆਂ ਹੋਰ ਜਿਹੜੀ ਜੋ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਲਿਸਟ ਆਈ ਹੈ ਸੋ ਉਹਨਾਂ ਦੇ ਉੱਤੇ ਜਿਹੜਾ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋ ਰਹੀ ਹੈ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜੀ ਅਪਲੀਕੇਸ਼ਨ ਦਨੋ ਹੋ ਸਕਦਾ ਉਹ ਵੱਧ ਵੀ ਸਕਦੇ ਕੀ ਕਹਿਣਾ ਹੈ ਜਿਹੜੇ ਪੰਜਾਬ ਸਰਕਾਰ ਨੇ ਵਾਦਾ ਕੀਤਾ ਸੀ ਕਿ ਜਿਹੜੇ ਕਿਸਾਨੀ ਅੰਦੋਲਨ ਚੀਜ ਉਹਨਾਂ ਨੂੰ ਪਰਿਵਾਰ ਮੈਂਬਰ ਸਰਕਾਰੀ ਨੌਕਰੀ ਦੇ ਦਿੱਤੇ ਆ ਨੌਕਰੀ ਮਿਲੀ ਹੈ ਕੀ ਅੱਜ ਇਹਦੇ ਵਿੱਚ ਪੰਜਾਬ ਸਰਕਾਰ ਦੇ ਸੀਤ ਭਗਤ ਮਾਨ ਜੀ ਦੇ ਸਾਡੇ ਐਮਐਲਏ ਨਿਰੰਦਰ ਗੁਰਸਰਾਜ ਜੀ ਦਾ ਇਹਨੂੰ ਧੰਨਵਾਦ ਕਰਦੇ ਆ ਇਹਨਾਂ ਦੇ ਬਹੁਤ ਮੇਨ ਸੜਕਾ ਬਹੁਤ ਮੇਨ ਸੜਕਾ ਜਿਹੜੇ ਇਸ ਦਸਾਨੀਆਂ ਦੋਨਾਂ ਚੀਜ਼ ਹੋ ਗਈ ਪਰਵਾਰ ਉਮਰ ਦੀ ਬਾਤ ਕਰਕੇ ਪੰਜਾਬ ਸਰਕਾਰ ਨੇ ਤੇ ਉਹਨਾਂ ਦੀ ਆਰਥਿਕ ਤੌਰ ਤੇ ਤੇ ਬਾਕੀ ਨੌਕਰੀਆਂ ਸੰਬੰਧ ਵਿੱਚ ਬਹੁਤ ਪੂਰੀ ਮਦਦ ਕੀਤੀ ਹੈ ਅਸੀਂ ਆਪਣੇ ਨਿਰੰਦਰ ਕੌਰ ਭਰਾਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕੀ ਉਮੀਦ ਸੀਗੀ ਸਾਨੂੰ ਕਿ ਨੌਕਰੀ ਮਿਲ ਜੂਗੀ ਸਾਡੀ ਪੂਰੀ ਉਮੀਦ ਸੀ ਤੇਰੇਂਦਰ ਕੌਰ ਭਰਾਜੀ ਦੇ ਮੈਡਮ ਜੀ ਤੇ ਸਾਡੀ ਭੈਣ ਦੇ ਕਲੇ ਤੇ ਪੂਰੀ ਉਮੀਦ ਸੀ ਪੂਰੀ ਆਸ ਸੀ ਕਿ ਉਹ ਸਾਡੀ ਆਸਾਂ ਤੇ ਅੱਜ ਪੂਰਾ ਹੋਏ ਜੀ ਤੁਹਾਡਾ ਧੰਨਵਾਦ ਜੀ ਇਹਨਾਂ ਨੇ ਜਿਹੜਾ ਤੁਹਾਨੂੰ ਵੀਜੇ ਪੈਂਚੀ ਘਰ ਆ ਕੇ। ਕੌਣ ਸੀ ਕੀ ਉਹਨਾਂ ਤੋਂ ਤੁਹਾਡੇ ਪਤੀ ਤੋਂ ਬਾਅਦ ਘਰ 'ਚ ਕੋਈ ਕਮਾਉਣ ਵਾਲਾ ਹੋਦੀ ਹੈ ਨਹੀਂ ਜੀ? ਅੱਛਾ ਕਿੰਨੇ ਬੱਚੇ ਨੇ ਤੁਹਾਡੇ ਕਿੰਨੇ-ਕਿੰਨੇ ਉਮਰ ਦੇ ਨੇ ਕੀ ਕਰਦੇ ਨੇ? 4 ਬੱਚੇ ਨੇ। ਅੱਛਾ ਜੀ। ਅੱਛਾ ਜੀ ਸਾਰੇ ਛੋਟੇ ਨੇ ਹਾਲੇ। ਕਿਹੜੇ ਡਿਪਾਰਟਮੈਂਟ ਤੁਹਾਨੂੰ ਨੌਕਰੀ ਮਿਲੀ ਹੈ? ਕਿਹੜੇ ਵਿਭਾਗ ਵਿੱਚ ਲਾਇਆ ਗਿਆ? ਉਹ ਬੋਲੋ। ਹਾਲੇ ਕੁਝ ਨਹੀਂ ਪਤਾ ਜੀ ਕਹਿੰਦੇ ਖੇਤੀਬਾੜੀ ਮੈਡੀਕਲ 'ਚ ਜਾਓਗੇ ਉਹ ਦੱਸੋ। ਅੱਛਾ ਜੀ। ਕੀ ਕਹਿਣਾ ਜਾਨੇ ਉਹ ਮੁੱਖ ਮੰਤਰੀ ਦਾ ਕੀ ਧੰਨਵਾਦ ਕਿ tane ਜਿਹੜਾ ਸਾਡਾ ਲੋਕ ਦਿੱਤਾ ਉਮੀਦ ਸੀ ਕਿ ਤੁਹਾਨੂੰ ਕੀ ਵੀ ਇਦਾਂ ਦਾ ਕੁਛ ਹੋ ਜਾਊਗਾ ਕਿਉਂਕਿ ਪਹਿਲਾਂ ਵੀ ਸਰਕਾਰਾਂ ਵਾਅਦੇ ਕਰਦੀਆਂ ਸੀਗੀਆਂ ਪੁਰਾਣੀ ਸਰਕਾਰਾਂ ਸੀਗੀਆਂ ਪਰ ਉਹ ਤੇ ਪੂਰ ਦਿੱਤੇ ਚੜਦਾ ਤੁਹਾਨੂੰ ਲੱਗਦਾ ਉਹਨਾਂ ਨੇ ਸਾਡਾ ਉੱਪਰ ਚੰਡੀ ਕੜਵਲਾ ਕੇ ਤਿੰਨ ਲੱਖ ਦਾ ਚੈੱਕ ਦਿੱਤਾ ਸੀ ਉਹਨਾਂ ਨੇ ਵਾਅਦਾ ਕਰਿਆ ਸੀ ਠੀਕ ਧੰਨਵਾਦ